ਅੰਮ੍ਰਿਤਸਰ ਦਾ ਟਰਾਂਸਪੋਰਟ ਨਗਰ, ਜਿਸ ਨੂੰ ਜਹਾਜਗੜ੍ਹ ਵੀ ਆਖਦੇ ਹਨ, ਇੱਥੋਂ ਦੇ ਟਰਾਂਸਪੋਰਟਰ ਸਰਕਾਰ ਨੂੰ ਕਰੋੜਾਂ ਰੁਪਏ ਟੈਕਸ ਦੇ ਰੂਪ ਵਿੱਚ ਦਿੰਦੇ ਹਨ, ਪਰ ਕੋਈ ਸਹੂਲਤ ਨਹੀਂ ਮਿਲ ਰਹੀ। ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਹਨ, ਸਟਰੀਟ ਲਾਈਟਾਂ ਟੁੱਟੀਆਂ ਹੋਈਆਂ ਹਨ, ਆਏ ਦਿਨ ਚੋਰੀਆਂ ਹੋ ਰਹੀਆਂ ਨੇ, ਪਰ ਟਰਾਂਸਪੋਰਟਰਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਧਰ ਟ੍ਰੈਫਿਕ ਪੁਲਿਸ ਵੱਲੋਂ ਹੈਵੀ ਗੱਡੀਆਂ ਦੀ ਐਂਟਰੀ ਸ਼ਹਿਰ ਵਿੱਚ ਬੰਦ ਕਰ ਦਿੱਤੀ ਗਈ ਹੈ, ਜਿਸ ਨਾਲ ਟਰਾਂਸਪੋਰਟਰਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ।
ट्रांसपोर्ट नगर में नो एंट्री चौबीस घंटे की हो नहीं, सुबह सुबह आठ से शाम को छः बजे तक की नो एंट्री है। हमारे वाहन आ नहीं सकते हैं और तो हमारे नो एंट्री खुलाई जाए। सरकार की तरफ से कोई सहूलत नहीं है कोई तरह की। आप ट्रांसपोर्ट नगर में जाके देखिए, जगह जगह खड्डे पड़े हैं, आने जाने में बड़ी दिक्कत हो रही है। कूड़े के ढेर लगे हुए हैं, इधर भी लगे हुए हैं, पूरे जहाजगढ़ में भी लगे हुए हैं, तो इसका सफाई सफाई का निवारण कराया जाए।
जहाँ जहाजगढ़ में अभी तक तो स्ट्रीट लाइट कुछ इलाकों में चल रही है, कुछ इलाकों में तो बिल्कुल बंद है। और रात को चोर उचक्के यहाँ पर बहुत ज़्यादा रहते हैं, कोई ठेले वालों के मा, माल भी उठाए गए हैं, सुनाई कोई नहीं हो रही।
ਦੇਖੋ ਜੀ, ਇਹ ਜਹਾਜ਼ਗੜ੍ਹ ਪਟਾਕਾ ਮਾਰਕੀਟ ਹੈ। ਇੱਥੇ ਅਸੀਂ ਘੱਟ ਤੋਂ ਘੱਟ ਅਸੀਂ ਪੰਦਰਾਂ ਵਾਰੀ ਇੱਥੇ ਕਾਰਪੋਰੇਸ਼ਨ ਨੂੰ ਔਰ ਇੰਪਰੂਵਮੈਂਟ ਟਰਸਟ ਸਭ ਨੂੰ ਕਹਿ ਚੁੱਕੇ ਹਾਂ ਕਿ ਵੀ ਇੱਥੇ ਕੂੜੇ ਦਾ ਬਹੁਤ ਬੁਰਾ ਹਾਲ ਹੈ, ਔਰ ਉਹਨਾਂ ਦੀਆਂ ਗੱਡੀਆਂ ਆਉਂਦੀਆਂ ਵੀ ਹੈ, ਬਟ ਆਉਂਦੀਆਂ ਤਾਂ ਉਹਨਾਂ ਹੀ ਫੇਰ ਹੋ ਜਾਂਦਾ। ਪਰ ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਹੈ ਕਿ ਦੇਖੋ, ਇੰਨਾ ਪਬਲਿਕ ਚਲਦੀ ਫਿਰਦੀ ਹੈ, ਰੈਵਨਿਊ ਦੇਈਦਾ ਹੈ ਟਰਾਂਸਪੋਰਟ, ਪਰ ਕਾਰਪੋਰੇਸ਼ਨ ਦਾ ਕੋਈ ਧਿਆਨ ਨਹੀਂ। ਕਾਰਪੋਰੇਸ਼ਨ ਕਹਿੰਦਾ ਇੰਪਰੂਵਮੈਂਟ ਦੇਖੇ, ਇੰਪਰੂਵਮੈਂਟ ਕਹਿੰਦਾ ਕਾਰਪੋਰੇਸ਼ਨ ਦੇਖੇ। ਇਹਦਾ ਜਲਦੀ ਤੋਂ ਜਲਦੀ ਛੁਟਕਾਰਾ ਪਵਾਉਣਾ ਦੇਣਾ ਚਾਹੀਦਾ ਸਾਨੂੰ।
ਅੰਮ੍ਰਿਤਸਰ ਦਾ ਟਰਾਂਸਪੋਰਟ ਨਗਰ, ਜਿਸ ਨੂੰ ਕਿ ਜਹਾਜ਼ਗੜ੍ਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਸਹੂਲਤਾਂ ਦੀ ਗੱਲ ਕਰੀਏ ਤਾਂ ਬਿਲਕੁਲ ਨਾ ਦੇ ਬਰਾਬਰ ਹਨ। ਉਥੋਂ ਦੇ ਟਰਾਂਸਪੋਰਟਰ ਜਿਹੜੇ ਵਪਾਰੀ ਨੇ, ਉਹ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਨਾ ਉੱਥੇ ਸਟਰੀਟ ਲਾਈਟਾਂ ਨੇ ਤੇ ਨਾ ਉੱਥੇ ਸੜਕਾਂ ਨੇ, ਕੂੜੇ ਦੇ ਢੇਰ ਲੱਗੇ ਹੋਏ ਨੇ। ਟਰਾਂਸਪੋਰਟਰਾਂ ਨੇ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਟਰਾਂਸਪੋਰਟ ਨਗਰ ਦਾ ਵਿਕਾਸ ਕਰਵਾਇਆ ਜਾਵੇ, ਤਾਂ ਜੋ ਟਰਾਂਸਪੋਰਟਰ ਵਧੀਆ ਤਰੀਕੇ ਨਾਲ ਆਪਣਾ ਵਪਾਰ ਕਰ ਸਕਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।